ਹਾਈ ਸੋਹਣੀ ਉਹ ਦੇ ਵਿੱਚ ਨਾਲ ਜ਼ਮੀਨਾਂ ਦੇ।
ਜੱਟਾਂ ਦੀ ਸਰਦਾਰੀ ਸੋਹਣੀਏ ਨਾਲ ਜ਼ਮੀਨਾਂ ਦੇ, ਜੱਟਾਂ ਦੀ ਸਰਦਾਰੀ ਸੋਹਣੀਏ ਨਾਲ ਜ਼ਮੀਨਾਂ ਦੇ।
ਉਹ ਬਹਿ ਜਾ ਮੇਰੇ ਕੋਲ ਜੱਟਾ ਦੋ ਘੜੀਆਂ, ਲੈ ਜੂਗੀ ਪੁਲਿਸ ਲਾ ਕੇ ਹੱਥ ਕੜੀਆਂ। ਵੇ ਬਹਿ ਜਾ ਮੇਰੇ ਕੋਲ ਜੱਟਾ ਦੋ ਘੜੀਆਂ, ਲੈ ਜੂਗੀ
ਪੁਲਿਸ ਲਾ ਕੇ ਹੱਥ ਕੜੀਆਂ।
ਮੈਨੂੰ ਦੱਸ ਜਾ ਮੈਂ ਕੀ ਕਰਨਾ,
ਜੱਟਾ ਕਿਵੇਂ ਮੁਕੱਦਮਾ ਲੜਨਾ।
ਮੈਨੂੰ ਦੱਸ ਜਾ ਮੈਂ ਕੀ ਕਰਨਾ, ਜੱਟਾ ਕਿਵੇਂ ਮੁਕੱਦਮਾ ਲੜਨਾ। ਹਾਏ ਪਰਨਿਆਣੀ ਵਿੱਚ ਜੱਟੀ ਨੂੰ ਪੈ ਗਿਆ ਪੰਗੇ ਵੇ। ਸਵਾ ਕਿੱਲੇ ਦੇ ਬਦਲੇ ਤੂੰ ਅੱਧ ਚਰੰਗੇ ਵੇ, ਸਵਾ ਕਿੱਲੇ ਦੇ ਬਦਲੇ ਤੂੰ ਅੱਧ ਚਰੰਗੇ ਵੇ।
ਪੜ੍ਹ ਲਿਖ ਕੇ ਵੀ ਜੱਟ ਵਾਹੀ ਦੇ ਸ਼ੌਕੀਨ, ਵੇਖ ਲੈ ਫਿਲਮ ਬਿੱਲੋ ਜੱਟ ਦੀ ਜ਼ਮੀਨ। ਪੜ੍ਹ ਲਿਖ ਕੇ ਵੀ ਜੱਟ ਵਾਹੀ ਦੇ ਸ਼ੌਕੀਨ, ਵੇਖ ਲੈ ਫਿਲਮ ਬਿੱਲੋ ਜੱਟ ਦੀ ਜ਼ਮੀਨ। ਅਣਖੀ ਦੇ ਭੋਲੇ ਭਾਲੇ ਨੀ ਜੱਟ ਜ਼ਮੀਨਾਂ ਵਾਲੇ। ਅਣਖੀ ਦੇ ਭੋਲੇ ਭਾਲੇ ਨੀ ਜੱਟ ਜ਼ਮੀਨਾਂ ਵਾਲੇ। ਜੀਵ ਜ਼ਮੀਨਾਂ ਨਾਲ ਤੇ ਮਰਦੇ ਨਾਲ ਜ਼ਮੀਨਾਂ ਦੇ। ਜੱਟਾਂ ਦੀ ਸਰਦਾਰੀ ਸੋਹਣੀਏ ਨਾਲ ਜ਼ਮੀਨਾਂ ਦੇ, ਜੱਟਾਂ ਦੀ ਸਰਦਾਰੀ ਸੋਹਣੀਏ ਨਾਲ ਜ਼ਮੀਨਾਂ ਦੇ। ਲਓ ਜੀ, ਇਸੇ ਤਰ੍ਹਾਂ ਚੱਲ ਸੋ ਚੱਲ ਸਾਡੀ ਅਰਦਾਸ ਬੇਨਤੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ, ਦਰਬਾਰ ਵਾਲੇ ਸਾਈਆਂ ਦੇ ਚਰਨਾਂ 'ਚ, ਅੱਜ ਦੇ ਮੇਲੇ ਵਾਲੀਆਂ ਸਰਕਾਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਐਸ ਇਲਾਕੇ ਦੇ ਲੋਕ, ਐਸ ਨਗਰ ਦੇ ਲੋਕ ਇਸੇ ਤਰ੍ਹਾਂ ਘੁੱਗ ਵਸਦੇ ਰਹਿਣ, ਆਪਸ ਦੇ ਵਿੱਚ ਮਿਲ ਜੁਲ ਕੇ ਆਪਣੇ ਗੁਰੂਆਂ, ਪੀਰਾਂ, ਫਕੀਰਾਂ ਦੇ ਸਾਂਝੇ ਮੇਲੇ, ਸਾਂਝੇ ਤਿਉਹਾਰ ਮਨਾਉਂਦੇ ਰਹੋ, ਮੇਲੇ ਲੱਗਦੇ ਰਹਿਣ, ਭੰਗੜੇ ਪੈਂਦੇ ਰਹਿਣ, ਆਪਣੇ ਵੀਰ Satnam Sagar ਨੂੰ ਯਾਦ ਕਰਦੇ ਰਹੋ। ਹਾਂਜੀ, ਪ੍ਰੋਗਰਾਮ ਦੀ ਲਾਸਟ ਆਈਟਮ। ਪ੍ਰਿੰਸ ਜੀ, ਥੋੜਾ ਇੰਜੋਏ ਕਰ ਲਓ, ਖਾੜਾ ਬਣਾ ਲਓ ਥੱਲੇ।
ਉਹ ਵਧਾ ਕੇ ਤੇ ਜ਼ਿਲ੍ਹਾ। ਹਾਂਜੀ, ਅੱਧਾ ਸੁਰ ਵਧਾ ਕੇ। ਗੋਰੀਆਂ ਰੰਨਾਂ ਚੋਂ ਹੈ। ਉਹ ਜਿਹੜਾ ਵੀ ਹੈਗਾ ਆਉਣ ਦੋ। ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ। ਮਿੰਟੂ ਕੁਵੈਤ ਜੀ ਦੀ ਫਰਮਾਇਸ਼, ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ।
ਆਪ ਤੂੰ ਅਮਰੀਕਾ ਚ ਜਾ ਕੇ ਗਿਓ ਵਸ ਵੇ, ਸਾਡਾ ਕੀ ਹਾਲ ਤੈਨੂੰ ਸਕਦੀ ਨਾ ਦੱਸ ਵੇ। ਆਪ ਤੂੰ ਅਮਰੀਕਾ ਚ ਜਾ ਕੇ ਗਿਓ ਵਸ ਵੇ, ਸਾਡਾ ਕੀ ਹਾਲ ਤੈਨੂੰ ਸਕਦੀ ਨਾ ਦੱਸ ਵੇ। ਦਿਨ ਕੱਟਦੀ ਏ ਕਿਵੇਂ ਮੁਟਿਆਰ ਸੋਹਣਿਆ, ਕੱਟਦੀ ਏ ਕਿਵੇਂ ਮੁਟਿਆਰ ਸੋਹਣਿਆ। ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ ਵੇ, ਕਦੇ ਗੇੜਾ ਤਾਂ ਪੰਜਾਬ ਵੱਲੇ। ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ ਤੂੰ ਕਦੇ ਗੇੜਾ ਤਾਂ ਪੰਜਾਬ ਵੱਲੇ ਮਾਰ ਸੋਹਣਿਆ।
ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ ਤੂੰ
ਗੇੜਾ ਤਾਂ ਪੰਜਾਬ ਵੱਲੇ ਮਾਰ ਸੋਹਣਿਆ। ਉਹ ਤੇਰਾ ਵੀ ਵਿਛੋੜਾ ਸਾਡੀ ਕੱਢੀ ਜਾਂਦਾ ਜਾਨ ਨੀ। ਆਪ ਤੂੰ ਅਮਰੀਕਾ ਚ ਜਾ ਕੇ ਗਿਓ ਵਸ ਵੇ, ਓਹੋ, ਸਾਡਾ ਕੀ ਹਾਲ ਤੈਨੂੰ ਸਕਦੀ ਨਾ ਦੱਸ ਵੇ। ਵੇ ਆਪ ਤੂੰ ਅਮਰੀਕਾ ਚ ਜਾ ਕੇ ਗਿਓ ਵਸ ਵੇ, ਸਾਡਾ ਕੀ ਹਾਲ ਤੈਨੂੰ ਸਕਦੀ ਨਾ ਦੱਸ ਵੇ। ਦਿਨ ਕੱਟਦੀ ਏ ਕਿਵੇਂ ਮੁਟਿਆਰ ਸੋਹਣਿਆ, ਕੱਟਦੀ ਏ ਕਿਵੇਂ ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ ਵੇ, ਕਦੇ ਗੇੜਾ ਤਾਂ ਪੰਜਾਬ ਵੱਲੇ।
ਮੁਟਿਆਰ ਸੋਹਣਿਆ।
ਗੋਰੀਆਂ ਰੰਨਾਂ ਚੋਂ ਕਿਤੇ ਟਾਈਮ ਕੱਢ ਕੇ ਵੇ, ਕਦੇ ਗੇੜਾ ਤਾਂ ਪੰਜਾਬ ਵੱਲੇ ਮਾਰ ਸੋਹਣਿਆ।